ਮਿੰਟ ਹੋਏ ਨੇ। ਸਿਵਲ ਡਿਫੈਂਸ ਵਾਰਡਨ ਸਰਵਿਸ 63ਵਾਂ ਸਥਾਪਨਾ ਦਿਵਸ ਤੁਸੀਂ ਦੇਖ ਰਹੇ ਹੋ ਮਨਾਇਆ ਜਾ ਰਿਹਾ।
ਨਿਸ਼ਕਾਮ ਸੇਵਕ, ਇਸ ਤੋਂ ਵੱਡਾ ਹੋਰ ਇਨਾਮ ਸਿਵਲ ਡਿਫੈਂਸ ਦੀ ਟੀਮ ਜਿਹੜੀ ਹੈ, ਚੀਫ ਸਾਹਿਬ, ਅਸੀਂ ਦੇ ਨਹੀਂ ਸਕਦੇ।
ਫਲੱਡ ਆਇਆ ਹੈ, ਉੱਥੇ ਜਿਨ੍ਹਾਂ ਸੇਵਕਾਂ ਨੇ ਨਿਸ਼ਕਾਮ ਸੇਵਾ, ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕੀਤੀ ਹੈ, ਤੇ ਅਸੀਂ ਅੱਜ ਦਾ ਫਰਜ਼ ਸਮਝਦੇ ਹੋਏ ਉਹਨਾਂ ਨੂੰ ਇੱਕ ਟੋਕਨ ਆਫ ਲਵ ਸਨਮਾਨਿਤ ਵੀ ਕਰਾਂਗੇ।
ਸਮੁਦਾਇ, ਸਾਡੀ ਕਮਿਊਨਿਟੀ ਦੀ ਜ਼ਰੂਰਤ ਅਨੁਸਾਰ ਵੀ, ਤਾਂ ਉਹਨਾਂ ਦੇ ਇੱਕ ਸਨਮਾਨ ਸਮਾਰੋਹ ਵੀ ਅਸੀਂ ਇਸੇ ਦਿਨ ਹੀ ਕਰਦੇ ਹਾਂ।
ਕਿਉਂਕਿ ਬੱਚੇ ਵੀ ਜਿਹੜਾ ਇੱਥੇ ਪਰਫਾਰਮ ਕਰਨ ਦੇ ਲਈ ਆਏ ਨੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 6 ਦਸੰਬਰ 2025 ਤੇ ਟਾਈਮ ਸਵੇਰ ਦੇ 10 ਵਜੇ ਕੋਈ 25 ਕੁ ਮਿੰਟ ਹੋਏ ਨੇ। ਸਿਵਲ ਡਿਫੈਂਸ ਵਾਰਡਨ ਸਰਵਿਸ 63ਵਾਂ ਸਥਾਪਨਾ ਦਿਵਸ ਤੁਸੀਂ ਦੇਖ ਰਹੇ ਹੋ ਮਨਾਇਆ ਜਾ ਰਿਹਾ। ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਇਹਦੇ ਕੰਟਰੋਲਰ ਹੁੰਦੇ ਨੇ ਔਰ ਅੱਜ ਦੇ ਜਿਹੜੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਨੇ ਸਰਦਾਰ ਜਗਰੂਪ ਸਿੰਘ ਜੀ ਗਿੱਲ, ਵਿਸ਼ੇਸ਼ ਮਹਿਮਾਨ ਸਰਦਾਰ ਸ਼੍ਰੀ ਪਦਮਜੀਤ ਮਹਿਤਾ ਜੀ, ਸੰਤੋਸ਼ ਕੁਮਾਰ ਜੀ ਕਮਾਂਡੈਂਟ 7th NDRF BN Bathinda ਤੇ ਵਿਸ਼ਾਲ ਸਿੰਗਲਾ ਜੀ ਡਿਪਟੀ ਡਾਇਰੈਕਟਰ ਫੈਕਟਰੀਜ਼। ਇਹ ਇੱਥੋਂ ਦੇ ਤੁਸੀਂ ਵੇਖ ਲਓ, ਜਿੰਨੇ ਵੀ ਸਿਵਲ ਦੇਖੇ ਤੁਸੀਂ ਡਿਫੈਂਸ ਦੇ ਵਿੱਚ ਕਿੰਨਾ ਕਿੰਨਾ ਕੰਮ ਕੀਤਾ ਇਹਨਾਂ ਲੋਕਾਂ ਨੇ। ਅੱਜ ਉਹਨਾਂ ਨੂੰ ਮੇਰੇ ਖਿਆਲ ਆਨਰ ਵੀ ਕੀਤਾ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਜਦੋਂ ਜੰਗ ਲੱਗੀ ਸੀ ਉਸ ਵੇਲੇ ਵੀ ਇਹਨਾਂ ਨੇ ਕੰਮ ਕੀਤਾ, ਜਦੋਂ ਫਲੱਡ ਆਈ ਉਦੋਂ ਵੀ ਸਿਵਲ ਡਿਫੈਂਸ ਦੀ ਟੀਮ ਨੇ ਬਹੁਤ ਵੱਡਾ ਕੰਮ ਕੀਤਾ। ਅੱਜ ਇੱਥੇ ਬਹੁਤ 63ਵਾਂ ਸਾਡੇ ਨਾਲ ਚੀਫ ਸਾਹਿਬ ਨੇ। ਚੀਫ ਸਾਹਿਬ, ਕਾਈਂਡਲੀ 2 ਮਿੰਟ ਦਿਓਗੇ? ਬਿਲਕੁਲ ਬਿਲਕੁਲ ਸਰ। ਪਲੀਜ਼ ਪਲੀਜ਼ ਪਲੀਜ਼, ਮੈਨੂੰ ਥੋੜ੍ਹਾ ਜਿਹਾ ਇਹ ਜਾਣਕਾਰੀ ਆ, please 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 request ਹੈ, ਕਿਉਂਕਿ ਬੱਚੇ ਵੀ ਜਿਹੜਾ ਇੱਥੇ ਪਰਫਾਰਮ ਕਰਨ ਦੇ ਲਈ ਆਏ ਨੇ। ਸੋ ਮੈਨੂੰ ਇਹ ਵੀ ਚਲੋ ਮੈਂ ਤੁਹਾਨੂੰ ਇਸ ਪ੍ਰੋਗਰਾਮ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਹੈ ਜਿਹੜੀ ਉਹ ਦੇ ਦਿਆਂ। ਹਾਂਜੀ, ਪਲੀਜ਼ ਇੱਧਰ ਹੀ ਆ ਜਾਓ ਤਾਂ ਜ਼ਿਆਦਾ ਬਿਹਤਰ ਹੈ ਇਸ ਸਟੇਜ ਦੇ ਉੱਤੇ, ਕਿਉਂਕਿ 63ਵਾਂ ਸਥਾਪਨਾ ਦਿਵਸ ਹੈ। ਸਾਡੇ ਡਾਕਟਰ ਤਰਸੇਮ ਗਰਗ ਜੀ ਚੀਫ ਵਾਰਡਨ ਔਰ ਡਿਪਟੀ ਚੀਫ ਵਾਰਡਨ ਜਿਹੜੇ ਨੇ ਉਹ ਹੈਗੇ ਨੇ ਬਸੀ ਸਾਹਿਬ। ਤੇ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਜੀ, ਆਪਾਂ ਤਾਂ ਇਹ ਹੈ ਵੀ ਮੇਰਾ ਮਕਸਦ ਇਹ ਸੀ ਵੀ ਇਹ ਜਿਹੜਾ ਬੈਨਰ ਹੈ ਇਹ ਬੈਨਰ ਵਿੱਚ ਆ ਜੇ, ਪਤਾ ਲੱਗੇ ਵੀ ਹਾਂ। ਠੀਕ ਹੋ?
ਜੀ ਬਿਲਕੁਲ ਬਿਲਕੁਲ ਠੀਕ ਹੈ ਜੀ।
ਚਲੋ ਵਧੀਆ ਗੱਲ ਹੈ। ਅੱਜ ਦੇ ਇਸ ਪ੍ਰੋਗਰਾਮ ਬਾਰੇ ਕਾਈਂਡਲੀ ਮੈਨੂੰ ਥੋੜ੍ਹਾ ਦੱਸੋ ਬੜਾ ਛੋਟੇ ਸ਼ਬਦਾਂ 'ਚ।
ਸਰ, ਅੱਜ ਸਿਵਲ ਡਿਫੈਂਸ ਐਂਡ ਹੋਮ guard ਦਾ 63ਵਾਂ ਸਥਾਪਨਾ ਦਿਵਸ ਹੈ। ਮੈਂ ਚੀਫ ਸਿਵਲ ਡਿਫੈਂਸ ਬਠਿੰਡਾ ਅੱਜ ਦੇ ਇਸ ਦਿਹਾੜੇ ਤੇ ਸਿਵਲ ਡਿਫੈਂਸ ਦੇ ਹੋਮ ਗਾਰਡ ਦੇ ਸਾਰੇ ਵਲੰਟੀਅਰਸ ਨੂੰ, ਜਿਹੜੇ ਨਿਸ਼ਕਾਮ ਸੇਵਕ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਇੰਡੋ ਪਾਕ ਵਾਰ ਚੱਲ ਰਹੀ ਸੀ ਪਿੱਛੇ, ਜਾਂ ਫਲੱਡ ਦੇ ਜਿਹੜਾ ਹੁਣ ਫਾਜ਼ਿਲਕਾ ਫਲੱਡ ਆਇਆ ਹੈ, ਉੱਥੇ ਜਿਨ੍ਹਾਂ ਸੇਵਕਾਂ ਨੇ ਨਿਸ਼ਕਾਮ ਸੇਵਾ, ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕੀਤੀ ਹੈ, ਤੇ ਅਸੀਂ ਅੱਜ ਦਾ ਫਰਜ਼ ਸਮਝਦੇ ਹੋਏ ਉਹਨਾਂ ਨੂੰ ਇੱਕ ਟੋਕਨ ਆਫ ਲਵ ਸਨਮਾਨਿਤ ਵੀ ਕਰਾਂਗੇ। ਤੇ ਸਾਡੇ MLA ਸਾਹਿਬ ਸਾਡੇ ਐਜ ਏ ਚੀਫ ਗੈਸਟ ਪਹੁੰਚਣ ਵਾਲੇ ਨੇ ਸਾਡੇ ਵਿੱਚ, ਤੇ MLA ਸਾਹਿਬ ਵੀ ਆ ਰਹੇ ਨੇ, ਤਾਂ ਉਹਨਾਂ ਦੇ ਹੱਥੋਂ ਅਸੀਂ ਇਹਨਾਂ ਸਾਡੇ ਨਿਸ਼ਕਾਮ ਸੇਵਕਾਂ ਨੂੰ ਸਨਮਾਨਿਤ ਕਰਵਾਵਾਂਗੇ।
ਜੀ ਜੀ ਜੀ। ਹੋਰ ਕੀ ਕੀ ਕੁਛ ਹੈ ਬਸੀ ਸਾਹਿਬ ਇਹਦੇ ਵਿੱਚ ਹੋ ਰਿਹਾ?
ਇਹ ਸਾਰਾ ਨਾ ਇੱਕ ਸਾਲ ਦੇ ਬਾਅਦ ਅਸੀਂ ਜੋ ਪ੍ਰੋਗਰਾਮ ਉਲੀਕਦੇ ਹਾਂ, 6 ਦਸੰਬਰ ਨੂੰ ਸਥਾਪਨਾ ਦਿਵਸ, ਤੇ ਇੱਕ ਸਾਲ ਦੇ ਵਿੱਚ ਜੋ ਸਾਡੇ ਨਿਸ਼ਕਾਮ ਕਾਮੇ ਜੋ ਸੇਵਾ ਕਰਦੇ ਆ, ਸ਼ਾਸਨ ਦੇ ਹੁਕਮ ਅਨੁਸਾਰ ਵੀ ਤੇ ਸਮੁਦਾਇ ਸਾਡੀ ਕਮਿਊਨਿਟੀ ਦੀ ਜ਼ਰੂਰਤ ਅਨੁਸਾਰ ਵੀ, ਤਾਂ ਉਹਨਾਂ ਦੇ ਇੱਕ ਸਨਮਾਨ ਸਮਾਰੋਹ ਵੀ ਅਸੀਂ ਇਸੇ ਦਿਨ ਹੀ ਕਰਦੇ ਹਾਂ। ਇਹ ਇੱਕ ਹੌਸਲਾ ਅਫਜ਼ਾਈ ਹੈ। ਨਿਸ਼ਕਾਮ ਸੇਵਕ, ਇਸ ਤੋਂ ਵੱਡਾ ਹੋਰ ਇਨਾਮ ਸਿਵਲ ਡਿਫੈਂਸ ਦੀ ਟੀਮ ਜਿਹੜੀ ਹੈ ਚੀਫ ਸਾਹਿਬ ਅਸੀਂ ਦੇ ਨਹੀਂ ਸਕਦੇ। ਤਾਂ ਇਹ 6 ਦਸੰਬਰ ਦੇ ਦਿਨ ਨੂੰ ਅਸੀਂ ਬਹੁਤ ਮਹੱਤਵਪੂਰਨ ਬਣਾਉਂਦੇ ਹੋਏ ਇਹਨਾਂ ਦੀਆਂ ਸੇਵਾਵਾਂ ਨੂੰ ਰਿਕੋਗਨਾਈਜ਼ ਕਰਦੇ ਹਾਂ, ਇਹਨਾਂ ਨੂੰ ਸਲਾਮ ਕਰਦੇ ਹਾਂ।
ਜੀ ਬਿਲਕੁਲ, ਅੱਜ ਦੇ ਦਿਨ ਅੱਜ ਤੋਂ 63 ਸਾਲ ਪਹਿਲਾਂ ਇਸ ਦੀ ਸਥਾਪਨਾ ਕੀਤੀ ਗਈ ਸੀ। ਸੋ ਅੱਜ ਜਿਨ੍ਹਾਂ ਨੂੰ ਆਨਰ ਕਰਨਾ ਹੈ, ਜਿਨ੍ਹਾਂ ਨੂੰ ਸਨਮਾਨ ਦੇਣਾ, ਕਿਉਂਕਿ ਨਿਸ਼ਕਾਮ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ, ਕੀ ਕੀ ਕਰਨਾ ਉਹਦੇ 'ਚ, ਥੋੜਾ ਮੈਨੂੰ ਕਾਈਂਡਲੀ ਦੱਸੋਗੇ?
ਇਹਦੇ ਵਿੱਚ ਇੱਕ ਤਾਂ ਅਸੀਂ ਬਠਿੰਡਾ ਨੇ ਲਾਸਟ ਈਅਰ ਨਰਿੰਦਰ ਬੱਸੀ ਜੀ ਨੂੰ ਲਾਈਫ ਅਚੀਵਮੈਂਟ ਦਿੱਤਾ ਸੀ। ਇਸ ਵਾਰੀ ਅਸੀਂ ਆਰ ਕੇ ਨੰਦਾ ਜੀ ਨੂੰ, ਉਹਨਾਂ ਦੀਆਂ ਸੇਵਾਵਾਂ, ਉਹਨਾਂ ਦੀ ਸੀਨੀਅਰਿਟੀ ਦੇ ਦੇਖਤੇ। ਦੂਜਾ ਅਸੀਂ ਸਾਡੇ ਬੈਸਟ ਉਸਤਾਦ, ਸਾਡੇ ਟ੍ਰੇਨਰ ਵੀ ਨੇ, ਉਸਤਾਦ ਵੀ ਨੇ, ਆਜ਼ਾਦ ਸਾਹਿਬ, ਸ਼ਮਸ਼ੇਰ ਸਿੰਘ ਆਜ਼ਾਦ ਜੀ, ਉਹਨਾਂ ਨੂੰ ਅਵਾਰਡ ਦੇਣਾ। ਕੁਝ ਸਾਡੇ ਜਿਨ੍ਹਾਂ ਨੇ ਸਪੈਸ਼ਲ ਬਹੁਤ ਵਧੀਆ ਕੰਮ ਕੀਤਾ ਵੀ ਟੀਮ ਨੇ ਸਭ ਤੋਂ ਵਧੀਆ ਕੰਮ ਕੀਤਾ ਹੈ, ਫਲੱਡ ਦੇ ਵਿੱਚ ਜਿਨ੍ਹਾਂ ਨੇ ਲੀਡ ਕੀਤਾ ਹੈ ਜਾਂ ਜਿਨ੍ਹਾਂ ਨੇ ਮੈਡੀਕਲ ਕੈਂਪ ਲਾਏ ਨੇ, ਉਹਨਾਂ ਨੂੰ ਅਸੀਂ ਸਨਮਾਨ ਦੇਵਾਂਗੇ। ਬਾਕੀ ਸਾਰੇ ਪਾਰਟੀਸਪੈਂਟ ਯੁੱਧ ਦੇ ਵਿੱਚ ਚਾਹੇ ਕਿਸੇ ਨੇ ਛੋਟਾ ਕੰਮ ਕੀਤਾ ਚਾਹੇ ਵੱਡਾ ਕੀਤਾ, ਚਾਹੇ ਫਲੱਡ ਦੇ ਵਿੱਚ ਕਿਸੇ ਨੇ ਛੋਟਾ ਕੰਮ ਕੀਤਾ ਚਾਹੇ ਵੱਡਾ ਕੰਮ ਕੀਤਾ, ਜਾਂ ਜਿਹੜੇ ਜਿਨ੍ਹਾਂ ਨੇ ਸਾਡੀ, ਦੇਖੋ ਸੇਵਾ ਅਸੀਂ ਕਰਦੇ ਹਾਂ, ਉਹਦੇ ਲਈ ਬਹੁਤ ਵੱਡੇ ਫੰਡ ਦੀ ਵੀ ਜ਼ਰੂਰਤ ਹੁੰਦੀ ਹੈ। ਸਾਡੇ ਉਹ ਸ਼ਹਿਰ ਦੇ ਪਤਵੰਤੇ ਸੱਜਣ, ਸਾਡੇ ਉਹ ਸ਼ੁਭ ਚਿੰਤਕ ਜਿਨ੍ਹਾਂ ਨੇ ਸਾਨੂੰ ਹਰੇਕ, ਚਾਹੇ ਉਹ ਰਾਸ਼ਨ ਸੀ, ਚਾਹੇ ਉਹ ਪਾਣੀ ਸੀ, ਚਾਹੇ ਉਹ ਦਵਾਈਆਂ ਸੀ, ਚਾਹੇ ਉਹ ਕੰਬਲ ਸੀ, ਚਾਹੇ ਉਹ ਕੱਪੜੇ ਸੀ, ਉਹਨਾਂ ਲਈ ਬਹੁਤ ਵੱਡੀ ਸੇਵਾ ਵੀ ਭੇਜੀ ਹੈ, ਉਹਨਾਂ ਨੂੰ ਵੀ ਅਸੀਂ ਅੱਜ ਦਾ ਦਿਨ ਸਨਮਾਨਿਤ ਕਰਾਂਗੇ।
ਚਲੋ, ਬਹੁਤ ਚੰਗੀ ਗੱਲ ਹੈ ਜੀ। ਸਿਵਲ ਡਿਫੈਂਸ ਹੈ ਜਿਹੜਾ, ਇਹ ਅੱਜ ਆਪਣਾ 63ਵਾਂ ਦਿਹਾੜਾ ਜਿਹੜਾ ਸਥਾਪਨਾ ਦਿਵਸ ਹੈ, ਉਹ ਮਨਾਉਣ ਜਾ ਰਿਹਾ। ਤੇ ਔਰ ਵਧੀਆ ਗੱਲ ਇਹ ਹੈ ਵੀ ਜਿਹੜੇ ਨਿਸ਼ਕਾਮ ਸੇਵਾ ਸ਼ਹਿਰ ਦੇ ਜਿੰਨੇ ਪਤਵੰਤੇ ਸੱਜਣ ਨੇ ਸਾਰੇ ਹੀ, ਤੁਸੀਂ ਇਹ ਵੇਖ ਲਓ ਵੀ ਸਾਰੇ ਜਿੰਨਿਆਂ ਨੇ ਵਧੀਆ ਇੱਕ ਕੰਮ ਕੀਤਾ, ਨਿਸ਼ਕਾਮ ਸੇਵਾ ਕੀਤੀ ਹੈ, ਉਹਨਾਂ ਨੂੰ ਅੱਜ ਆਨਰ ਕੀਤਾ ਜਾ ਰਿਹਾ। ਲਾਈਫ ਟਾਈਮ ਅਚੀਵਮੈਂਟ ਅਵਾਰਡ ਜਿਹੜਾ ਲਾਸਟ ਟਾਈਮ ਬੱਸੀ ਸਾਹਿਬ ਨੂੰ ਮਿਲਿਆ ਸੀ, ਐਤਕੀ ਨੰਦਾ ਸਾਹਿਬ ਨੂੰ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਜਿਹੜਾ ਸਾਡੇ ਸ਼ਮਸ਼ੇਰ ਸਿੰਘ ਆਜ਼ਾਦ ਜੀ ਨੇ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ, because ਪਹਿਲਾਂ ਹੋਮਗਾਰਡ ਦੇ ਵਿੱਚ ਰਹੇ ਨੇ, 2003 ਕੇ 2 ਦੇ ਵਿੱਚ ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਸਿਵਲ ਡਿਫੈਂਸ ਦੀ ਜਿਹੜੀ ਹੈ ਪੂਰੀ ਸੇਵਾ ਕਰਨੀ ਸ਼ੁਰੂ ਕੀਤੀ। ਇਹ ਸਾਰੇ ਜਣੇ ਤੁਸੀਂ ਜੇ ਨਿਗਾਹ ਮਾਰੋਗੇ, ਜਿੰਨੇ ਜਣੇ ਉਹ ਬੈਠੇ ਨੇ, ਇਹ ਨਿਸ਼ਕਾਮ ਸੇਵਾ ਕਰਨ ਵਾਲੇ ਭਰਾ ਨੇ ਸਾਡੇ। ਤੇ ਸਿਵਲ ਡਿਫੈਂਸ ਇਹ ਲੋਕਾਂ ਦੀ ਰੱਖਿਆ ਦੇ ਲਈ ਹੈ। ਤੁਸੀਂ ਵੇਖਿਆ ਹੀ ਹੋਣਾ ਹੈ, ਇਹ ਸਾਰੇ ਉਹ ਭਰਾ ਨੇ ਜਿਨ੍ਹਾਂ ਨੇ ਜਦੋਂ ਜੰਗ ਲੱਗੀ ਸੀ ਉਦੋਂ ਵੀ ਦਿਨ ਰਾਤ ਇੱਕ ਕੀਤਾ ਸੀ, ਤੇ ਜਦੋਂ ਫਿਰ ਹੁਣ ਹੜ੍ਹ ਆਏ ਸੀ ਉਦੋਂ ਵੀ ਸਾਰਿਆਂ ਨੇ ਦਿਨ ਰਾਤ ਇੱਕ ਕੀਤਾ ਸੀ। ਇਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਲੂਟ ਹੈ। ਵਾਹਿਗੁਰੂ ਇਹਨਾਂ ਦੀ ਉਮਰ ਲੰਬੀ ਕਰੇ ਸਾਰਿਆਂ ਦੀ, ਔਰ ਸਿਵਲ ਡਿਫੈਂਸ ਹੈ ਜਿਹੜੀ ਹਮੇਸ਼ਾ ਇਸੇ ਤਰੀਕੇ ਦੇ ਨਾਲ ਸਮਾਜ ਦੀ ਸੇਵਾ ਕਰਦੀ ਰਹੇ। ਸੋ ਸਿਵਲ ਡਿਫੈਂਸ ਵੱਲੋਂ ਇੱਕ ਇੱਥੇ ਬੱਚਿਆਂ ਦੇ ਪ੍ਰੋਗਰਾਮ ਵੀ ਹੋਇਆ, ਹੋਰ ਲੈਕਚਰ ਵੀ ਹੋਏ ਸਿਵਲ ਡਿਫੈਂਸ ਬਾਰੇ। ਅੱਛਾ ਲੱਗਿਆ ਵੀ ਯਾਰ ਸਾਰੇ ਜਣੇ ਇਸ ਤਰੀਕੇ ਨਾਲ ਆਓ ਰਲ ਮਿਲ ਕੇ ਆਪਾਂ ਵੀ ਦੇਸ਼ ਦੀ ਸੇਵਾ ਕਰੀਏ ਤੇ ਇਸੇ ਤਰੀਕੇ ਦੇ ਨਾਲ ਅਗਾਂਹ ਵਧਦੇ ਰਹੀਏ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।